ਸਾਰੇ ਜਾਣੇ ਅਰਦਾਸ ਕਰੋ ਕਿ ਪ੍ਰਮਾਤਮਾ ਭਲੀ ਕਰੇ ਤੇ ਭੈਣ ਛੇਤੀ ਛੇਤੀ ਠੀਕ ਹੋ ਜੇ।
ਅੱਜ ਡਾਕਟਰ ਨੂੰ ਸਮਾਰ ਕੇ ਦੱਸੀ ਭੈਣੇ ਵੀ ਮੈਨੂੰ ਤਾਂ ਚੱਕਰ ਆਉਂਦੇ ਰਹਿੰਦੇ, ਤੇਜ਼ਾਬ ਬਣਦਾ ਵਾ।
ਪੈਰ ਮੁੜ ਜਾਂਦੇ ਮੈਂ ਕਿਹਾ।
ਹਾਏ ਹਾਏ ਲਾਈ ਆ, ਮੈਂ ਨਾ ਲਾਈ ਆ, ਤੂੰ ਵਾਹਿਗੁਰੂ ਵਾਲਾ ਆ ਗਿਆ ਕਹਿਣ ਵਾਲਾ। ਹਾਂ, ਤੇਰੀ ਰੋਟੀ ਨਹੀਂ ਹਜ਼ਮ ਆਉਣੀ ਵੀ ਲੜਿਆ ਨਹੀਂਗਾ।
ਜਾ ਭੱਜ
ਜਾ ਕੇ ਖੁੱਜ ਜਾਵਾਂ।
ਬਸ ਆਹ ਦੋ ਚੀਜ਼ਾਂ ਹੀ ਹੈ। ਓ ਮੰਮੀ, ਤੈਨੂੰ ਇਹਨੇ ਸੱਚੀ ਠੰਡ ਲਵਾ ਲੈਣੀ ਆ, ਇਹਦੇ ਮਗਰ ਨਾ ਲੱਗ। ਚਲੋ ਵੀ ਉੱਠੋ, ਮਾਰਨਿੰਗ ਗੁੱਡ ਹੋ ਗਈ। ਪ੍ਰੈਸ ਕਰ ਦੇ ਕਰਾਂ, 10 ਵੱਜ ਗਏ।
ਚਲੋ ਮੈਂ ਤਾਂ ਤਿਆਰ ਆ ਬਈ।
ਚਲੋ ਚਲੋ, ਚੱਲ ਭੈਣੇ, ਨਹਾਇਆ ਕਰਾਂ ਭੱਜ ਕੇ, ਨਹਾ ਕੇ ਅੱਧੀ ਠੀਕ ਹੋ ਜਾਣਾ ਤੂੰ। ਓ ਚੱਲ ਕਰਾਂ ਭੈਣੇ ਦੀ ਪ੍ਰੈਸ ਕਰਦੀ। ਤੂੰ ਵੀ ਨਹਾਉਣਾ ਹੈ ਸੋਹਣੇ? ਲੈ ਫੇਰ ਤਾਂ 12 ਵਜਾਉਂਗੇ ਇੱਥੇ ਹੀ।
ਨਹੀਂ, ਮੈਂ ਤਾਂ 1 ਮਿੰਟ ਮਾਰ।
ਉਹ ਡੈਡੀ ਨੇ ਬੰਨ ਲਈ ਪੱਗ?
ਹਾਂ।
ਚੱਕ ਡੈਡੀ ਦੇ ਡਾਕਟਰ ਦਾ ਹੀ ਨਹੀਂ ਪਤਾ ਸੀ ਬੈਠੂ ਕਿ ਨਹੀਂ।
ਚਲ ਕੋਈ ਨਾ।
ਨਹੀਂ।
ਅੱਜ ਡਾਕਟਰ ਨੂੰ ਸਮਾਰ ਕੇ ਦੱਸੀ ਭੈਣੇ ਵੀ ਮੈਨੂੰ ਤਾਂ ਚੱਕਰ ਆਉਂਦੇ ਰਹਿੰਦੇ, ਤੇਜ਼ਾਬ ਬਣਦਾ ਵਾ। ਉਹ ਅੱਗੇ ਨਾਲੋਂ ਤਾਂ ਮੈਨੂੰ ਠੀਕ ਲੱਗਦੀ ਅੱਜ ਟੈਕ ਸਰ ਜੀ।
ਪੈਰ ਮੁੜ ਜਾਂਦੇ ਮੈਂ ਕਿਹਾ।
ਆਹੋ, ਤੂੰ ਕਹਿ ਉਹਦਾ ਕਮਜ਼ੋਰੀ ਕਰਕੇ ਆ ਯਾਰ, ਤੂੰ ਖਾਂਦੀ ਪੀਂਦੀ ਤਾਂ ਹੈ ਨਹੀਂ।
ਹਾਏ, ਖਾਊਂਗੀ ਹੁਣ, ਖਾਊਂਗੀ।
ਕਮਜ਼ੋਰੀ ਆ, ਉਹਨੂੰ ਕਹਿਣਾ ਵੀ ਖੁੰਡੀ ਬਣ ਜਾਂਦੇ ਆ ਸੋਹਣੇ। ਪਰ ਅਸੀਂ ਵੀ ਸ਼ਾਇਦ ਕੀ ਪਤਾ ਨਾਲ ਹੀ ਹੋਈ ਆ ਤੁਹਾਡੇ ਜੇ ਨਾ, ਪਰ ਡਾਕਟਰ ਆਊਗਾ ਤਾਂ ਸਹੀ, ਡੈਡੀ ਵਾਲਾ ਵੀ ਉਹ ਲੇਟ ਆਉਂਦਾ।
ਤੁਸੀਂ ਸਾਨੂੰ ਤਾਰ ਜਿਓ।
ਤੁਹਾਨੂੰ ਤਾਰ ਕੇ ਅਸੀਂ ਗਾਂਹ ਜਾ ਵੜਾਂਗੇ ਉਸ ਵਾਲ ਦੇ।
ਅਸੀਂ
ਤੁਸੀਂ ਲਿਓ ਦਵਾਈ ਸ਼ਰਾਬੇ। ਹਾਂ, ਆਹ ਕੀ ਲਈ ਆਉਣੀ ਆ?
ਪਰਾਂਤ ਲੈਂਦੀ ਆ, ਕਿੰਨੂੰ ਮੰਗਦੀ ਆ ਕੰਮੇ ਖਾਣ ਨੂੰ।
ਕਿੰਨਾ ਦੇ ਲਿਆਂਦੀ ਪਰਾਂਤ, ਕਿੰਨਾ ਦੇ ਸੀ?
ਇਹਨਾਂ ਦੇ ਆਪਣੀ ਸੀ।
ਅੱਛਾ, ਮੋਏ ਕੇ।
ਹਾਂ, ਹੁਣ ਤਾਂ ਭਾਂਡੇ ਸਾਰੇ ਆਪਣੇ ਲੈ ਗਏ।
ਅੰਦਰ ਹੀ ਲਿਆਓ ਪਰਾਂਤ ਤਾਂ, ਮੈਂ ਰੱਖ ਸਾਂਭ ਹੀ ਲਵਾਂ, ਨੂੰ ਲਿਆਓ।
ਚਲੋ।
ਉਹ ਦੇਗੇ।
ਉਹ ਆਪੇ ਫਿਰ ਦੇਣਾ, ਹੁਣ ਆਈ ਤੋਂ ਫੜਾਉਣਗੇ।
ਆਹ ਦੇ ਦੋ, ਲਿਓ, ਇਹਨੂੰ ਅੰਦਰ ਹੀ ਰੱਖ ਦੋ।
ਚਲੋ ਕਰਾਂ, 10 ਵੱਜ ਗਏ ਯਾਰ ਸੋਹਣੇ।
ਹਾਏ ਹਾਏ ਲਾਈ ਆ, ਮੈਂ ਨਾ ਲਾਈ ਆ, ਤੂੰ ਵਾਹਿਗੁਰੂ ਵਾਲਾ ਆ ਗਿਆ ਕਹਿਣ ਵਾਲਾ। ਹਾਂ, ਤੇਰੀ ਰੋਟੀ ਨਹੀਂ ਹਜ਼ਮ ਆਉਣੀ ਵੀ ਲੜਿਆ ਨਹੀਂਗਾ।
ਜਾ ਭੱਜ
ਜਾ ਕੇ ਖੁੱਜ ਜਾਵਾਂ।
ਕਿੱਥੇ ਜਾਣਾ?
ਆਂਦਾ ਕੀ ਮਾਰੇਗੀ ਮੱਥੇ?
ਮੁੜ ਕੇ ਪਛਤਾਵੇਂਗਾ, ਇਹ ਵੇਖ ਲਈ। ਹਾਂ, ਬੇੜੇ ਨੂੰ ਪਛਤਾਵੇਂਗਾ। ਹਾਂ।
ਹਲ।
ਨਾ ਤੈਨੂੰ ਤਾਂ ਬਾਹਲੀ ਸਿੱਧੀ ਬੋਲੀ ਬੋਲਣੀ ਆਉਂਦੀ, ਵਿਚਾਰੇ ਨੂੰ ਕੀ ਕਰੇ, ਬੁੜਾ ਹੋ ਗਿਆ।
ਇਹਨੂੰ ਯਾਰ ਤੂੰ ਚੁੱਪ ਕਰਾ ਦਿੰਦੀ ਆ ਲੈ। ਆ ਡੈਡੀ ਵੀ ਹਟਦਾ ਨਹੀਂ ਸਵੇਰੇ ਸਵੇਰੇ। ਡੈਡੀ ਵੀ।
ਮੇਰੀ ਗੱਲ ਵਿੱਚ ਹੀ ਰਹਿ ਗਈ ਮੀਂਹ ਵਾਲੀ।
ਹਾਂ, ਕਿੱਥੇ ਮੀਂਹ ਪੈਂਦਾ?
ਮਲੇਰਕੋਟਲੇ ਉਹਨਾਂ ਜਾਗੋ ਜਾਣਾ, ਉਹ ਕਹਿੰਦੇ ਟੈਂਟ ਚੋਈ ਜਾਂਦੇ।
ਪਰ ਇੱਕ ਪਾਸੇ ਤਾਂ ਮੀਂਹ ਪਤਾ ਪੈਣਾ ਹੀ ਆ, ਕਿਤੇ ਪੈ ਜੇ, ਤੁਹਾਡੇ ਪਿੰਡ ਨਹੀਂ ਪੈਣਾ।
ਆਹ ਤੇ ਹੁਣ ਪੈ ਕੇ ਦਾ ਹਟਿਆ, ਬੱਦਲ ਗਰਜ ਕੇ ਹਟਿਆ।
ਬਸ ਆਪਣੇ ਤਾਂ ਧੁੱਪ ਨਿਕਲਿਆ ਹੀ।
ਧੁੱਪ ਨਿਕਲ
ਹਾਂ, ਨਿਕਲਿਆ ਤਾਂ।
ਤਾਂ ਹੀ ਧੁੱਪ ਨਿਕਲੀ ਆ।
ਬੱਦਲ ਗਰਜ ਹਟਿਆ ਬਸ, ਗਾਂਹ ਨੇਰੀ ਨਾਲ ਗਾਂਹ ਲੰਘ ਗਿਆ।
ਲੰਘ ਗਿਆ ਬਸ, ਲੱਭਾ ਮੰਜਾ
ਉਹ
ਹਾਂ, ਚੱਲੇ ਆ ਦਵਾਈ ਲੈਣ।
ਚੱਕ।
ਪਹਿਲਾਂ ਭੈਣ ਨੂੰ ਲਾਵਾਂਗੇ, ਫਿਰ ਅਸੀਂ ਗਾਂਹ ਜਾਵਾਂਗੇ। ਉਹਨੂੰ ਸਾਰਾ ਦੱਸੀ ਡਾਕਟਰ ਨੂੰ, ਜੇ ਤੈਨੂੰ ਦਵਾਈ ਨਹੀਂ ਵੀ ਕੋਈ ਫਿੱਟ, ਉਹਨੂੰ ਤਾਂ ਵੀ ਦੱਸੀ ਵੀ ਮੈਨੂੰ ਆਈ ਹੁੰਦਾ ਸਾਰਾ। ਸੋਹਣੇ ਸਵਾਰ ਕੇ ਦਵਾਈ ਲੈ ਕੇ ਆਇਓ।
ਹੂੰ।
ਮੈਂ ਕੜਲਾ ਉੜਲਾ ਚੜ੍ਹਦੇ ਆ।
ਆਹੋ ਵੀ ਕੜੱਲਾਂ ਬਹੁਤ ਚੜ੍ਹਦੀਆਂ।
ਕੜਾਲਾਂ ਦਾ ਤਾਂ ਜਿਵੇਂ ਦੱਸਣ ਲੱਗ ਨਾ ਜਿਹੜੇ ਮੰਮੀ ਦੇ ਇੰਜੈਕਸ਼ਨ ਲਾਏ ਸੀ।
ਹਾਂ, ਕਿਉਂਕਿ ਤੂੰ ਕਹਦੀ ਐ ਖੁੰਡ ਕੋਈ ਬਣ ਜਾਂਦੀ ਆ ਜੀ, ਇਕੱਠੀ ਹੋਣ ਲੱਗ ਜਾਂਦੇ ਜਦੋਂ ਕੜੱਲਾਂ ਚੜ੍ਹ ਵੀ ਤੂੰ ਕਹ ਦੋਹਾਂ ਪੈਰਾਂ ਦੀਆਂ ਜਾਂਦੀਆਂ, ਚੜ੍ਹਦੀਆਂ ਤੂੰ ਕਹ ਇਕੱਲੇ ਪੈਰਾਂ ਦੀਆਂ ਹੀ ਆ।
ਹੂੰ।
ਪੈਰਾਂ ਲੱਤਾਂ ਦੀਆਂ ਨਾਲ
ਆਹੋ, ਲੱਤਾਂ ਪੈਰਾਂ ਦੀਆਂ ਕਮਜ਼ੋਰੀ ਕਰਕੇ ਆਇਆ ਤਾਂ, ਪਰ ਉਹਨੂੰ ਸਾਰਾ ਦੱਸਿਓ ਵੀ ਐਂ ਹੁੰਦਾ ਜੀ।
ਹਾਂਜੀ। ਹੂੰ। ਸਹੀ। ਇੱਕ ਭੈਣੇ ਕਹਿੰਦੀ ਮੈਨੂੰ ਘਬਰਾਹਟ ਵਾਲੀ ਹੁੰਦੀ ਆ ਹਨਾ।
ਘਬਰਾਹਟ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਵੀ ਜਿਹੜੀ ਕੋਈ ਵੀ ਬਿਮਾਰੀ ਆ ਉਹਨੂੰ ਦੱਸਿਓ ਵੀ ਐਂ ਹੁੰਦਾ ਜੀ। ਪਰ ਮੈਨੂੰ ਲੱਗਦਾ ਕੰਨ ਦਾ ਕਰਕੇ ਵੀ ਵੱਧ ਹੁੰਦਾ ਉਹ।
ਉਹ ਹੁਣ ਕੰਨ ਦਾ ਕੋਈ ਅਸਰ ਨਹੀਂ ਹੁੰਦਾ ਜੀ।
ਵੈਸੇ ਜਿਹੜੇ ਆਹ ਸਿਰ
ਨਹੀਂ ਲੈ ਡੈਡੀ, ਕੰਨ ਦਾ ਸਾਰਾ ਦਿਮਾਗ ਨਾ,
ਡੈਡੀ ਕੰਨ ਦੀਆਂ ਜਿਹੜੀਆਂ ਨਰਵਾਂ ਹੁੰਦੀਆਂ ਨਾ, ਸਾਰੀਆਂ ਦਿਮਾਗ ਨਾਲ ਅਟੈਚ ਹੁੰਦੀਆਂ।
ਹਾਂ, ਕੰਨ ਦਾ ਕਨੈਕਸ਼ਨ ਦਿਮਾਗ ਨਾ ਆਪਣੇ ਨਾਲ।
ਕਿਉਂਕਿ ਜਿਹੜੇ ਚੱਕਰ ਆਉਂਦੇ, ਸਿਰ ਦੁਖਦੇ, ਉਹਦਾ ਕੰਨ ਕਰਕੇ ਹੁੰਦਾ।
ਹਾਂ,
ਕੰਨਾਂ ਦਾ ਤਾਂ ਕੰਨ ਹੋ ਗਿਆ, ਨੱਕ ਹੋ ਗਿਆ।
ਆਏਂ ਕਰਿਓ, ਇੱਥੇ ਕੰਨਾਂ ਵਾਲਾ ਵੀ ਡਾਕਟਰ ਹੈਗਾ ਕਿ ਹਾਂ, ਕੇਰਾਂ ਉਹਨੂੰ ਵੀ ਚੈੱਕ ਕਰਾ ਦਿਓ।
ਉਹ ਸਰ ਨੂੰ ਕਹਿ ਦਾਂਗੇ ਉੱਧਰ ਰੈਫਰ। ਜਿਹੜੇ ਤੁਸੀਂ ਕੰਨ ਵਾਲੇ ਤੋਂ ਕਰਾਇਆ ਸੀ।
ਉਹਦਾ ਦਵਾਈ ਦਿੱਤੀ ਆ ਉਹਨੇ, ਉਹਦੀ ਦਵਾਈ ਹੁਣ ਲੈ ਕੇ ਨਹੀਂ ਆਏ ਆਪਾਂ, ਚੱਕ ਕੇ ਵੀ ਦਿੱਤੀ ਕਿਹੜੀ ਲਿਆਂਦੀ ਆ ਉਹਦੀ ਦਵਾਈ, ਬਾ ਫਿਰ ਉਹਦੀ ਦਵਾਈ ਉਹਨੂੰ ਡਾਕਟਰ ਨੂੰ ਦਿਖਾ ਦਿਓ।
ਲਿਆਂਦੀ ਆ। ਹੂੰ। ਠੀਕ ਆ।
ਹਾਂ
ਵੈਸੇ ਜਿਹੜੀ ਸੀਟੀ ਸਕੈਨ ਕਰਾਈ ਹੈ ਨਾ, ਉਹਦੇ ਉੱਤੇ ਆਇਆ ਹੋਇਆ ਮਾਈਲਡ ਜਿਹਾ, ਉਹ ਸਰ ਨੇ ਆਪ ਹੀ ਫੜ ਲੈਣਾ।
ਹਾਂ, ਆਇਆ ਵੀ। ਚਲੋ ਆਓ, ਅੱਜ ਸਾਰੀਆਂ ਰਿਪੋਰਟਾਂ ਆ ਜਾਣਗੀਆਂ।
ਹਾਂ, ਉਹਦੇ ਤੇ ਆਇਆ ਹੋਇਆ ਕੰਨ ਦਾ।
ਬਸ ਠੀਕ। ਜਸਨ ਆ ਗਿਆ ਹਸਪਤਾਲ, ਉਹਨੂੰ ਕਹਿ ਦੇਣਾ ਪਰਚੀ ਕਟਾ ਦਿੰਦਾ।
ਹੂੰ ਹੂੰ। ਕਟਾ ਲਈ ਉਹ ਕਹਿੰਦਾ ਉੱਥੇ ਗੇਟ 'ਚ ਹੀ ਲਾ ਦਿਓ ਸਾਨੂੰ ਤਾਂ।
ਚਲੋ ਬਈ, ਤੁਹਾਡਾ ਹਸਪਤਾਲ ਤਾਂ ਆ ਗਿਆ। ਨਹੀਂ ਅੰਦਰੋਂ ਲਾ ਕੇ ਮੋੜ ਲਿਆਉਣਾ,
ਜਾਣ ਦੇ ਦੇਣਗੇ।
ਜੇ ਗੇਟਾਂ ਤੇ ਲਾ ਕੇ ਤਾਂ ਚੱਲ ਦੇਖ ਲਓ, ਜਾਣ ਤਾਂ ਦੇ ਦੇਣੀ ਆ, ਜਾਣ ਦਾ ਤਾਂ ਰੌਲਾ ਨਹੀਂ ਕੋਈ, ਜਾਣ ਦੇ ਤਾਂ ਹੈਗੇ ਆ ਸਾਰੇ।
ਚੱਲ ਇੱਥੇ ਇੱਥੇ ਢਾਲ ਲਓ, ਇੱਥੇ ਢਾਲ।
ਚਲੋ ਚਲੋ ਕਰਾਂ ਫਿਰ, ਤੁਸੀਂ ਤਾਂ ਚਲੋ। ਚਲੋ ਬਈ, ਦੇਖ ਕੇ ਹੁਣ ਸਾਰੀ ਇਧਰੋਂ ਭੈਣੇ ਨੂੰ ਲਾ ਸਾਹਮਣੇ
ਆ ਗਈ, ਆ ਗਈ, ਆ ਗਈ। ਮੈਂ ਰਿਪੋਰਟਾਂ ਭੈਣੇ
ਰਿਪੋਰਟਾਂ ਸਾਰੀਆਂ ਲੈ ਜਾਓ ਨਾਲ ਚੱਕ ਕੇ, ਲਾ ਲਾ ਕਰਾਂ ਭੈਣੇ ਨੂੰ।
ਕੰਨਾਂ ਵਾਲੇ ਦੀ ਦਵਾਈ ਕੱਢ ਲਈ ਹੈ।
ਕੱਢ ਲਓ, ਕੰਨਾਂ ਵਾਲੇ ਦੀ ਵੀ ਦਵਾਈ ਦਿਖਾ ਦਿਓ ਸਾਰੀ, ਵੀ ਸਾਰਾ ਆਹ ਦਵਾਈ ਚੱਲਦੀ ਆ।
ਭੈਣੇ ਆ ਜਾ, ਇੱਕ ਮਿੰਟ, ਬੈਗ ਤਾਂ ਪਿਆ ਰਹਿਣ ਦੇ।
ਬੈਗ ਤਾਂ ਮੁੜਦੇ ਹੋਏ ਕੱਢਾਂਗੇ,
ਹਾਂ ਭੈਣੇ,
ਸਮਾਰ ਕੇ ਲਿਆਇਓ ਹੁਣ ਦਵਾਈ ਦਿਖਾ ਕੇ ਡਾਕਟਰ ਨੂੰ। ਓਕੇ, ਆ ਉਧਰੋਂ ਅਸੀਂ ਵਿਹਲੇ ਹੋ ਕੇ ਆ ਹੀ ਜਾਣਾ।
ਆ ਜਾਓ ਫਿਰ ਟਾਈਮ।
ਚਲੋ ਬਈ,
ਲਓ ਜੀ, ਭੈਣੇ ਦੇ ਲੱਗ ਗਈ ਡਰਿਪ। ਸਾਰੇ ਜਾਣੇ ਅਰਦਾਸ ਕਰੋ ਕਿ ਪ੍ਰਮਾਤਮਾ ਭਲੀ ਕਰੇ ਤੇ ਭੈਣੇ ਛੇਤੀ ਛੇਤੀ ਠੀਕ ਹੋ ਜੇ। ਇੰਦਰ ਤੇ ਡੈਡੀ ਗਏ ਨੇ ਲੁਧਿਆਣੇ ਦਵਾਈ ਲੈਣ ਹੁਣ।
ਚਲੋ ਜੀ, ਆਪਾਂ ਆ ਗਏ ਆ।
ਆਓ ਸੁਭਾ। ਚਲੋ ਜੀ, ਮੀਂਹ ਪੈ ਕੇ ਹਟਿਆ, ਦਵਾਈ ਲੈ ਲਈ, ਹੁਣ ਚੱਲੇ ਆ ਘਰ ਨੂੰ। ਡਾਕਟਰ ਕਹਿੰਦਾ ਬਸ ਹੁਣ ਠੀਕ ਆ ਕੰਮ, ਹੁਣ ਦੋ ਟਾਈਮ ਰੋਟੀ ਖਾ ਸਕਦੇ ਹੋ ਤੁਸੀਂ, ਨੂਣ ਮਿਰਚ ਘੱਟ ਰੱਖਣਾ। ਇਹ ਡਾਕਟਰ ਨੇ ਤਾਂ ਕਹਿੰਦਾ ਦਵਾਈ ਬੰਦ ਆ, ਪਰ ਆਪਾਂ 15 ਕੁ ਦਿਨਾਂ ਬਾਅਦ ਦਿਖਾ ਜਾਂਗੇ ਆ ਕੇ ਇੱਕ ਵਾਰੀ। ਹੈਂ, ਮੀਂਹ ਫੇਰ ਡਿੱਗ ਪਿਆ ਵੀ ਲੁਧਿਆਣੇ ਤਾਂ। ਬੱਲੇ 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 ਬਈ, ਮੀਂਹ ਜ਼ੋਰ ਤੇ ਆ। ਆ ਜਾਓ, ਜੂਸ ਪੀ ਲਓ ਸਾਰੇ ਜਾਣੇ। ਪੀ ਲਿਆ? ਰਹਿਣ ਦੋ ਹਜੇ ਵਿੱਚ ਹੀ, ਮੀਂਹ ਪੈਂਦਾ ਵਾ, ਫਿਰ ਸਿੱਟ ਦਿੰਦੇ ਆ ਗਾਂਹ ਜਾ ਕੇ। ਇਹਦਾ ਲੁਧਿਆਣੇ ਦਾ ਮੀਂਹ ਨੇ ਦਿਸਣੋਂ ਹੀ ਹਟਾਇਆ ਪਿਆ, ਇੰਨਾ ਮੀਂਹ ਆ। ਇਹ ਮੀਂਹ ਪਵਾਤਾ ਦੇਖਿਆ ਅੱਜ ਫਿਰ ਅਸੀਂ। ਹੋਰ ਦਾਦਾ ਜੀ ਕਹਿਣਾ ਸੀ ਤਾਂ? ਸਤਿ ਸ੍ਰੀ ਅਕਾਲ, ਠੀਕ ਠਾਕ, ਤੁਸੀਂ ਦੱਸੋ? ਆ ਜਾਓ। ਹੋਰ ਮਾਤਾ ਕਹਿਵਾ?
ਠੀਕ ਆ ਬਈ।
ਅੱਜ ਫੇਰ ਆ ਗਏ, ਦੇਖ ਲੈ।
ਫੇਰ ਕੀ ਆ, ਸਾਡਾ ਘਰ ਹੈ, ਜਦੋਂ ਮਰਜ਼ੀ ਆ ਜਾਓ।
ਹਾਂ, ਦਵਾਈ ਲੈ ਕੇ ਤੁਸੀਂ ਇੱਧਰ ਨੂੰ ਆ ਗਏ ਸੀ।
ਮੰਮੀ ਕਹਿੰਦੀ ਗੜੇ ਪਏ ਇੱਥੇ।
ਗੜੇ ਪਏ ਹੋਏ ਮੰਮੀ?
ਮੱਲੇ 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 ਗੜੇ ਪਾਏ, ਆਪਣੇ ਤਾਂ ਨਹੀਂ।
ਵਾਹ ਜੀ।
ਬੈਠ ਲੈ ਰੋਟੀ।
ਕਿਵੇਂ ਆ ਕਰਮਜੀਤ ਕੰਮੋ?
ਚਲੋ ਹੁਣ ਠੀਕ ਆ ਫਿਰ, ਮੈਂ ਰੋਟੀ ਬਣਾ ਫਿਰ ਰਹਿਣ ਦਿੰਦੀ ਆ, ਮੈਂ ਕੱਲ ਨੂੰ ਸਵੇਰੇ ਫੇਰ ਦਿੰਦੀ ਆ ਦਵਾਈ।
ਲਾਤੀ ਬੋਤਲ ਡਾਕਟਰ ਨੇ? ਠੀਕ ਆ ਹੁਣ? ਕੀ ਕਹਿੰਦਾ ਸੋਹਣੇ ਡਾਕਟਰ?
ਆਹੋ, ਸਵੇਰੇ ਸਹੀ ਫਿਰ, ਓਕੇ।
ਡਾਕਟਰ ਕੀ ਕਹਿੰਦਾ?
ਉਹ ਤਾਂ ਦਾਖਲ ਨੂੰ ਕਹਿੰਦਾ ਭੈਣੇ, ਮੰਨਦੀ ਨਹੀਂ।
ਤੇ ਫਿਰ ਹੋ ਜਾ ਯਾਰ ਦਾਖਲ।
ਉਹ ਪਤਾ ਕੀ ਆ, ਉਹ ਕਹਿੰਦੇ ਵੀ ਮੈਂ ਕੰਨਾਂ ਦਾ ਦੱਸਿਆ ਸੀ, ਮੈਂ ਕਿਹਾ ਵੀ ਇੱਕ ਪੜਦਾ, ਉਹ ਕਹਿੰਦੇ ਵੀ ਜਮਾ ਹੀ ਗਲਿਆ, ਵੀ ਇੱਕ ਥੋੜਾ ਕਮਜ਼ੋਰ ਆ।
ਹਾਂ। ਹੂੰ।
ਸਰ ਕਹਿੰਦੇ ਵੀ ਆਪਰੇਸ਼ਨ ਦਾ ਕੋਈ ਫਾਇਦਾ ਨਹੀਂ, ਵੀ ਰੇਸ਼ਾ ਵਾ, ਵੀ ਇੱਥੇ ਦਾਖਲ ਕਰਾ ਦੋ, ਮੈਂ ਐਂਟੀਬਾਇਓਟਿਕ ਨਾਲ ਮਾਰ ਦੂੰ ਰੇਸ਼ਾ।
ਹੂੰ। ਆਹੋ, ਫੇਰ ਫੇਰ ਹੋ ਜਾਣਾ। ਹਾਂ
ਤੇ ਉਹ ਕਹਿੰਦੇ ਵੀ ਇੱਕ ਜਿਹੜੀ ਕੰਨਾਂ ਵਾਲੀ ਦਵਾਈ ਆ, ਉਹ ਨਹੀਂ ਦੇਣੀ, ਉਹ ਕਹਿੰਦੇ ਉਹਦੇ ਨਾਲ ਚੱਕਰ ਆਉਂਦੇ ਆ।
ਹਾਂ। ਉਹ ਫਿਰ ਉਹ ਹੋ ਜਾਂਦਾ ਨਾ।
ਸਰ ਕਹਿੰਦੇ ਮੈਂ ਐਂਟੀਬਾਇਓਟਿਕ ਐਡ ਕਰ ਦਿੰਦਾ, ਵੀ ਉਹੀ ਦੇਣੇ ਆ।
ਹਾਂ।
ਤੇ ਕਮਜ਼ੋਰੀ ਤੋਂ ਤਾਂ ਉਹ ਆਇਰਨ ਥੋੜਾ ਘੱਟ ਸੀ, ਉਹਦਾ ਟੀਕਾ ਕੈਲਸ਼ੀਅਮ ਦਾ ਤੇ ਲਾਤਾ।
ਹੂੰ।
ਉਹ ਕਹਿੰਦਾ ਸੀ ਵੀ ਨਾਲੇ ਥੋੜੇ ਮੈਂ ਤਾਕਤ ਦੇ ਲਾ ਦੂੰਗਾ ਟੀਕੇ ਤੇ ਐਂਟੀਬਾਇਓਟਿਕ, ਵੀ ਦਾਖਲ ਹੋ ਜਾਓ।
ਹੂੰ। ਫਿਰ ਹੋ ਜਾ 2 ਦਿਨ ਯਾਰ, ਠੀਕ ਹੋ ਜਾਏਗੀ।
ਭੈਣੇ ਮੰਨਣੀ ਨਹੀਂ। ਹੁਣ ਜਸ਼ਨ ਨਾਲ ਦੋ।
10 ਵੀ ਲੰਘ ਜਾਣ ਦੇ ਕੋਈ ਕੱਲ ਨੂੰ।
ਹੋ ਫਿਰ ਠੀਕ ਹੋ ਜਾਏਗੀ ਯਾਰ, ਐਵੇਂ ਕਿੱਥੇ, ਉਹੀ ਤਾਂ ਗੱਲ ਆ।
ਨਹੀਂ, ਫਿਰ ਠੀਕ ਆ, ਕੋਈ ਗੱਲ ਨਹੀਂ।
ਚਾਚਾ ਪੀੜੀ ਜਾ।
ਮੰਮੀ ਕੱਲ ਨੂੰ ਚੱਲ।
ਡਾਕਟਰ ਨੇ ਛੁੱਟੀ ਤੇ ਜਾਣਾ, 2 ਦਿਨ ਹੋਣਾ ਨੀ।
ਰੋਟੀ ਖਾ ਕੇ ਪੌਣੇ ਮੈਂ।
ਛੁੱਟੀਆਂ ਤੇ ਆ 2 ਦਿਨ, ਚੱਲ ਫਿਰ 10ਵੀਂ ਲੰਘਾ ਦਈਏ, ਫਿਰ ਤੈਨੂੰ ਦਾਖਲ ਕਰਾ ਦਿਆਂਗੇ।
ਉਹ ਕਹਿੰਦਾ ਸੀ ਹੁਣ ਇੱਥੇ ਆ ਭੈਣੇ, ਕਹਿੰਦੀ ਮੈਂ ਟੀਕੇ ਰੋਜ਼ ਲਵਾ ਲਿਆ ਕਰੂੰ, ਡਾਕਟਰ ਪਿੱਛੇ ਪੈ ਗਿਆ।
ਹੂੰ, ਠੀਕ ਹੈ।
ਮੈਂ ਕਿਹਾ ਆਈ ਡਾਕਟਰ ਮੰਮੀ ਬੋਲਣੋਂ ਨਹੀਂ ਹਟਦੀ ਹੁੰਦੀ, ਕਹਿੰਦਾ ਮੰਮੀ ਦੇ ਵੀ ਪਿੱਛੇ ਪੈ ਗਿਆ ਸੀ। ਉਹ ਕਹਿੰਦਾ ਪਹਿਲਾਂ ਤਾਂ ਮੈਂ ਜਿੰਨੀ ਗੱਲ ਪੁੱਛਦਾ ਉਨੀ ਦਾ ਜਵਾਬ ਦੇਣਾ।
ਹੂੰ। ਹੂੰ।
ਉਹ ਕਹਿੰਦਾ ਜਵਾਕ ਵਿਹਲੇ ਆ ਤੈਨੂੰ ਰੋਜ਼ ਲੈ ਕੇ ਆਉਣ ਨੂੰ।
ਕਵੀ ਮਾਤਾ, ਤੂੰ ਇਹਦੇ ਮਗਰ ਨਾ ਲੱਗ, ਇਹਨੇ ਬਿਮਾਰ ਕਰਾ ਦੇਣਾ ਮੰਮੀ ਤੈਨੂੰ।
ਲਾ ਦੇ। ਲਾਤੀ। ਹੋਰ ਚਲ
ਜਾਗੋ ਚੰਗੀ ਨਿਕਲ ਜਣੀ ਆ, ਉਹਦੇ ਅੱਗੇ ਕੰਮੇ ਨਿਕਲੀ ਵੀ।
ਜੇ ਗੱਡੀ 'ਚ ਤਾਂ ਜਾਣਾ, ਗੱਡੀ 'ਚ ਤਾਂ ਜਾਣਾ।
ਜਾਕਟ ਪਾ ਲੈਣੀ ਆ।
ਉਹ ਮੇਰੀ ਗੱਲ ਸੁਣ ਮੰਮੀ, ਪਹਿਲਾਂ ਤੈਨੂੰ ਮੈਂ
ਲੈ
ਹਾਏ, ਮੈਂ ਤਾਂ ਕੋਟੀ ਲੈਣੀ।
ਦੱਸਦੀ ਇੱਥੇ ਮੈਨੂੰ।
ਡਰੈਸ ਸੈਂਸ, ਉਹੀ ਤਾਂ ਗੱਲ ਆ। ਹੁਣ ਆ ਸੋਹਣੀ ਲੱਗਦੀ ਸੀ।
ਮੈਂ ਪਾ ਲੈ ਜਾਣੀ ਐ ਵੀ ਜੇ ਠੰਡ ਹੋਈ ਅਗਲਾ ਕਹੂਗਾ।
ਉਰੇ ਆ ਭੱਜ ਕੇ। ਆ ਜਾ ਭੱਜ ਕੇ, ਛੇਤੀ ਕਰ।
ਚੱਕ ਉਹ ਕਰਾਊ ਹੁਣ ਕੋਡ, ਡਰੈਸ ਕੋਡ ਕਰਾਊਗੀ।
ਹਾਂ।
ਜੂੜਾ ਵੀ ਕਰਨਾ ਰੇ।
ਆਹੋ, ਮੈਂ ਤਿਆਰ ਹੋਈ ਜਾਂਦੀਆਂ ਤੂੰ।
ਜੂੜਾ ਕਰ ਲਿਆ ਮੰਮੀ ਨੇ। ਤੂੰ ਸੋਹਣਿਆ ਨਾ ਯਾਰ, ਠੰਡ ਲਵਾਏਂਗੀ ਤੂੰ ਮੰਮੀ ਨੂੰ ਐ ਤਾਂ।
ਨਹੀਂ ਲਾ, ਗੱਡੀ 'ਚ ਤਾਂ ਨਹੀਂ ਜਾਣਾ।
ਉਹ ਜਾਣ ਉੱਥੇ ਜਾ ਕੇ ਥੋੜੋ ਗੱਡੀ ਆ, ਉੱਥੇ ਤਾਂ ਥੱਲੇ ਹੀ ਉਤਰਨਾ।
ਬਸ ਆਹੀ ਸਾਈਡ ਤੇ ਜੁੰਦੀ ਗਲ ਚ ਪਾ ਏਦਾਂ ਜਾਂ ਇੱਥੇ ਲਿਖ।
ਬਸ ਆਹ ਦੋ ਚੀਜ਼ਾਂ ਹੀ ਹੈ।
ਹਾਂ, ਜੁੱਤੀ ਕਾਲੀ।
ਉਹ ਮੰਮੀ ਤੈਨੂੰ ਇਹਨੇ ਸੱਚੀ ਠੰਡ ਲਵਾ ਦੇਣੀ ਆ, ਇਹਦੇ ਮਗਰ ਨਾ ਲੱਗ।
ਨਹੀਂ, ਜਾਕਟ ਪਾਉਣੀ ਆ।
ਕਾਲੀ ਜਿਹੜੀ ਮੈਂ ਦਵਾਈ ਉਦੋਂ ਉਹ ਪਾ ਲੈ।
ਤੇ ਫਿਰ ਉਹਨੂੰ ਅੱਜ ਕੋਟੀ ਕਾਹਤੋਂ ਦਵਾ ਦੀ ਵਿਚਾਰੀ ਨੂੰ?
ਮੈਂ ਨਹੀਂ ਦਵਾਈ ਦਵਾਈ ਆਹ ਕੋਟੀ ਸ਼ਾਲ
ਉਹ ਸਾਰੀਆਂ ਕੋਟੀਆਂ ਪਾ ਕੇ ਚੱਲੀਆਂ।
ਕਿਸੇ ਦੀ ਥੋੜੀ ਦੀਸ ਕਰੀ ਦੀ ਆ।
ਲੈ ਆ, ਇਹ ਤਾਂ ਠੰਡ ਲਵਾ ਦੂ ਤੈਨੂੰ ਮੰਮੀ।
ਕੋਟੀ ਪਲੇਨ ਲਈ ਦਿੰਦੀ, ਚਤਲੀ ਮਤਲੀ ਨਹੀਂ ਜ਼ਿਆਦਾ। ਉਹ ਬਹੁਤ ਸੋਹਣੀ ਜਿਹੜੀ ਉਹਦੇ ਨਾਲ ਮੁੱਲਾਪੁਰ ਦਵਾ ਝੋਲ ਵਾਲੀ ਮੰਮੀ ਕਹਿੰਦੀ ਮੈਨੂੰ ਲਿਆ ਦੇ ਬੈਸਟ ਕੁਟੀ ਰੰਗ ਉਹਦੇ ਨਾਲ।
ਚੱਲ ਠੀਕ ਹੈ, ਚੱਲ ਮੰਮੀ ਤੂੰ ਪਾ ਕੱਪੜੇ ਕੁੱਪੜੇ, ਅਸੀਂ ਚੱਲਦੇ ਆਂ।
ਚੱਲ ਠੀਕ ਆ ਪੁੱਤ।
ਓਕੇ, ਇਹਦੇ ਮਗਰ ਨਾ ਲੱਗ, ਇਹਦਾ ਤੈਨੂੰ ਬਿਮਾਰ ਕਰ ਦੂ।
ਚਲੋ
ਉਹਦੇ ਅੱਗੇ ਇਹ ਲੋਹੜੀ ਇਹਦਾ ਤਾਂ ਆਪ ਨਹੀਂ ਉੱਠੀ ਅਜੇ ਰਾਤ, ਖੁੜ ਖੁੜ ਇੰਜਣ ਚੱਲਦਾ ਪੂਰਾ।
ਹਾਏ,
ਐ ਕਾਹ ਬੈਠਾ ਬੰਦਾ, ਇਹ ਵੀ ਘੁੰਮਦਾ ਸੀ ਉਦਣ।
ਭੈਣੇ ਦੀ ਮੰਮੀ ਤਾਂ ਸੱਪ ਸੱਪ ਕੱਢਦੀਆਂ ਸੀ।
ਚੱਲ ਠੀਕ ਹੈ। ਕੰਮੇ ਤਾਂ ਅੱਜ ਤਾਂ ਬਾਹਲੀ ਹੋਈ ਪਈ ਆ ਮੂੰਹ ਜਿਹਾ।
ਨਹੀਂ ਠੀਕ ਆ, ਇਹ ਤਾਂ ਹੋ ਗਈ ਨਾ, ਉਹਨਾਂ ਨੂੰ ਕਹਤਾ ਵੀ ਦੋ ਕੁ ਦਿਨ ਉੱਥੇ ਰਹਿ ਹਸਪਤਾਲ 'ਚ, ਹੁਣ ਡਰ ਗਈ ਇਹ।
ਹੁਣ ਤਾਂ ਠੀਕ।
ਨਾ ਕੋਈ ਨਾ ਧੀਏ, ਕੁਛ ਨਹੀਂ ਹੁੰਦਾ।
ਨਹੀਂ ਦੇਖਦੇ ਜੇ ਪਰਸੋਂ ਤੱਕ ਭੈਣੇ ਠੀਕ ਨਾ ਹੋਈ, ਮੈਂ ਕਿਹਾ ਐਡਮਿਟ ਕਰਾ ਲਾ।
ਆਹੋ, ਕਿਉਂਕਿ ਸਾਰੇ ਤਾਂ ਕੋਲੇ ਆ।
ਕੋਲ ਹੈਗੇ ਆ ਅਸੀਂ, ਕੋਲੇ ਹੀ ਆ।
ਸਹੀ ਗੱਲ ਆ।
ਕੁਛ ਨਹੀਂ ਹੁੰਦਾ।
ਅੱਜ ਹੋਰ ਰਿਪੋਰਟਾਂ ਕੀਤੀਆਂ ਸੀ ਉਹਨੇ?
ਨਹੀਂ ਨਹੀਂ, ਉਦਣ ਵਾਲੀ ਅੱਜ ਮਿਲੀ ਆ।
ਕੀ ਆਇਆ ਉਦਣ ਵਾਲੀਆਂ 'ਚ?
ਥਾਇਰਾਇਡ, ਆਇਰਨ ਘੱਟ ਸੀ ਤੇ ਥਾਇਰਾਇਡ ਦਾ ਸੀਗਾ।
ਹਾਂ, ਥਾਇਰਾਇਡ ਵੀ ਆਇਆ। ਥਾਇਰਾਇਡ ਦਾ ਮਤਲਬ ਪਹਿਲਾਂ ਵੀ ਸੀ ਨਾ ਭੈਣੇ। ਹੋਰ ਕੀ ਘੱਟ ਆਇਆ?
ਭੈਣੇ ਨੂੰ ਫਿਰ ਉਹ ਪਤਲੇ ਵਾਲਾ ਹੋਊਗਾ ਤਾਂ ਹੀ ਭੈਣੇ ਦੀ ਸਿਹਤ ਆਈ ਹੋਈ ਹੋਈ ਆ।
ਹਾਂ
ਤੇ ਆਇਰਨ ਘੱਟ ਸੀਗਾ
ਹਾਂ,
ਤੇ ਕੋਲੇਸਟ੍ਰੋਲ ਵਧਿਆ।
ਬਿਮਾਰੀ ਰਹਿ ਕਿਹੜੀ ਗਈ ਜਿਹੜੀ ਹੈ ਨਹੀਂ।
ਨਹੀਂ, ਆਇਰਨ ਘੱਟ ਸੀ ਉਹਦਾ, ਉਹਨਾਂ ਨੇ ਇੰਜੈਕਸ਼ਨ ਲਾਤਾ, ਪੂਰਾ ਹੋ ਜਾਣਾ ਬਸ।
ਹਾਂ,
ਥਾਇਰਾਇਡ ਤਾਂ ਉਹ ਤਾਂ ਗੋਲੀ ਦੇ ਸਿਰ ਤੇ ਹੀ ਰਹਿੰਦਾ ਹੁੰਦਾ।
ਅੱਛਾ, ਉਹ ਨਹੀਂ ਕੋਈ ਹੱਲ ਥਾਇਰਾਇਡ ਦਾ?
ਨਾ, ਤਾਂ ਹੀ ਕਹਿੰਦੇ ਹੁੰਦੇ ਆ ਉਹ ਦੂਜਾ ਨੂਣ ਨਾ ਬਾਹਲਾ ਵੱਧ ਖਾਵੇ ਨਾ ਘੱਟ ਖਾਵੇ।
ਹੁਣ ਮੈਂ ਬਾਹਲਾ ਖਾਂਦਾ।
ਜਾਂ ਬੰਦਾ ਦਾ
ਜਿਹੜੇ ਘੱਟ ਖਾਂਦੇ ਆ ਨਾ ਜ਼ਿਆਦਾ, ਉਹਨਾਂ 'ਚ ਦਿੱਕਤ ਆਉਂਦੀ ਹੈ, ਕਿਉਂਕਿ ਜਿਹੜਾ ਗਲੈਂਡ ਹੁੰਦਾ ਵਾ ਇਹ ਆਇਓਡੀਨ ਭਾਲਦਾ ਉਹ ਵੀ ਬਾਡੀ 'ਚ।
ਨਹੀਂ, ਮੈਂ ਨੂਨ ਬਾਹਲਾ
ਚੀਜ਼ ਤਾਂ ਪਰ ਕੋਈ ਵੀ ਆ, ਉਹ ਨੂਨ ਨਹੀਂ ਗਾਲਣੀ ਅੰਦਰੋਂ।
ਹਾਂ।
ਹੁਣ ਜਦੋਂ ਆਪਣਾ ਕੋਈ ਮੰਨ ਕੇ ਚੱਲੋ ਕੋਈ ਕੁੱਤਾ ਮਰਦਾ ਜਾਂ ਕੋਈ ਵੀ ਜਾਨਵਰ ਮਰਦਾ, ਆਪਾਂ ਉਹਨੂੰ ਨੂਨ ਛਿੜਕ ਕੇ ਹੀ ਦੱਬਦੇ ਆ ਥੱਲੇ ਵੀ ਉਹ ਗਲ ਜੇ।
ਹੂੰ।
ਨੂਨ ਤਾਂ ਜ਼ਰੂਰੀ ਆ ਬਹੁਤ ਸਰੀਰ ਲਈ। ਹੁਣ ਦੇਖ ਲਓ ਜਿਵੇਂ ਕਿਸੇ ਦਾ ਬਲੱਡ ਘਟ ਜਾਂਦਾ, ਉਹਨੂੰ ਨੂਨ ਪਿਆ ਦਿਓ ਘੋਲ ਕੇ, ਬਲੱਡ ਠੀਕ ਹੋ ਜਾਂਦਾ।
ਹਾਂ। ਨਹੀਂ, ਬਲੱਡ ਦਾ ਭੈਣੇ ਤੁਹਾਨੂੰ ਦਿੱਕਤ ਹੈ ਨਹੀਂ, ਬਲੱਡ ਸ਼ੂਗਰ ਦੀ ਤਾਂ।
ਹਾਂ, ਬਲੱਡ ਸ਼ੂਗਰ ਵੀ ਜਮਾ ਨਾਰਮਲ ਆ।
ਨਾ ਤੁਹਾਨੂੰ ਸ਼ੂਗਰ ਆ, ਕਿਉਂ HbA1c ਕੀਤਾ ਉਹਨੇ ਤੇ ਉਹ ਚ ਆਪਣੀ 2-3 ਮਹੀਨਿਆਂ ਦੀ ਸ਼ੂਗਰ ਪਤਾ ਲੱਗ ਜਾਂਦੀ ਆ।
ਹਾਂ, ਸ਼ੂਗਰ
ਉਹ ਟੈਸਟ ਚ ਉਹ ਚ ਜਮਾ ਨਹੀਂ ਆਈਗੀ, ਨਾ ਤੁਹਾਨੂੰ ਸ਼ੂਗਰ ਆ ਨਾ ਬੀਪੀ ਆ।
ਦਾ ਇਹਨੂੰ 96 ਹੀ ਆ। ਹਾਂ, ਡੈਡੀ ਦਾ ਇੱਥੇ ਜਨਮ ਹੋਇਆ ਪਿੰਡ ਜੱਟਪੁਰੇ।
ਆ ਵੀ ਦੇ ਵਿੱਚ
ਆਹ ਵੀ ਚ ਮਗਰ ਲੰਘ ਵੀ
ਹੈਗਾ ਘਰ?
ਹੁਣ ਤਾਂ ਅਗਲੇ ਆਪ ਦਾ ਪਾਇਆ ਵਿਆ।
ਘਰ।
ਅੱਛਾ।
ਹਾਂ, ਉਹ ਤਾਂ ਹੈਗਾ, ਘਰ ਤਾਂ ਹੈਗਾ ਹੁਣ।
ਨਹੀਂ ਨਹੀਂ, ਅੱਛਾ ਵੇਚਦਾ ਸੀ ਕਿਸੇ ਨੂੰ।
ਉਹ ਨਹੀਂ ਫੋਟੋ ਜਦੋਂ ਬਾਹਰੋਂ ਆ ਕੇ ਰਹੇ ਆ ਬਾਪੂ ਨੇ ਇੱਥੇ।
ਜਦੋਂ ਬਾਹਰ ਚੋਂ ਆਏ ਆ ਉਦੋਂ ਬਾਅਦ ਫਿਰ।
ਹਾਂ।
ਅੱਛਾ, ਤੁਹਾਡਾ ਡੈਡੀ ਕਿਹੜੇ ਸੰਨ ਚ ਜਨਮ ਆ?
ਮੇਰਾ ਸਰਵੇ 949 ਦਾ।
49 ਚ।
ਨੌਵੇਂ ਮਹੀਨੇ ਦੀ ਤਰੀਕ ਕਿੰਨੀ ਆ?
27।
27 ਤਰੀਕ। ਇੱਥੋਂ ਫਿਰ ਬਾਅਦ ਚੋਂ ਜਿਹੜਾ ਆਪਣਾ ਝੋਲੜਾ ਆਪਣਾ ਜੱਦੀ ਪਿੰਡ ਆ ਨਾ?
ਝੋਲੜਾ ਆਪਣਾ ਜਿਹਾ ਬਾਬੇ ਦਾ ਪਿੰਡ ਆ।
ਆਹੋ, ਆਪਣਾ ਵੀ ਜੱਦੀ।
ਹਾਂ, ਜੱਦੀ।
ਜੱਦੀ ਪਿੰਡ ਝੋਲੜਾ। ਫਿਰ ਤੁਸੀਂ ਬਾਂਸੀਪੁਰੇ ਗਏ।
ਫਿਰ ਜਿਹੜੀ ਬਾਂਸੀਪੁਰੇ ਸੀ, ਉਹ ਆਪਣਾ ਬਾਹਰ ਦੀ ਜ਼ਮੀਨ ਮਿਲੀ।
ਠੀਕ ਆ, ਉੱਥੇ ਜ਼ਮੀਨ ਅਲਾਟ ਉਹ ਉੱਥੇ ਜ਼ਮੀਨ ਅਲਾਟ ਹੋਈ ਸੀ ਕਿਉਂਕਿ
ਬਾਂਸੀਪੁਰੇ ਕੌਣ ਸੀ?
ਇਹ ਬਾਪੂ ਨੇ
ਪੜਦਾਦੇ ਹੁਣੀ ਉਹ ਫੌਜ 'ਚ ਸੀਗੇ ਨਾ ਉਦੋਂ, ਉਦੋਂ ਫਿਰ ਮੁਰੱਬੇ ਦਿੰਦੇ ਹੁੰਦੇ ਸੀ।
ਫੌਜੀਆਂ ਨੂੰ?
ਹਾਂ। ਔਲੇ ਦਾ ਮੁਰੱਬਾ, ਸਿਓ ਦਾ ਮੁਰੱਬਾ। ਜੱਟਪੁਰੇ ਫਿਰ ਕਿਹੜੇ ਸੰਨ ਕਦੋਂ ਰਹਿਣਾ ਹੈ?
ਉੱਧਰ ਜੱਟਪੁਰੇ ਤਾਂ ਮੇਰੇ ਤਾਂ ਮੈਂ 47 47 ਚ ਆਏ ਆ।
ਅੱਛਾ।
ਜਦੋਂ ਰੌਲਾ ਗੋਲਾ ਪਿਆ।
ਠੀਕ ਆ।
ਉਦੋਂ ਫਿਰ ਲੋਕ ਗੱਡਿਆਂ ਤੇ ਆਏ ਆ। ਆਹ ਤਾਂ ਪਿਆ ਸੀਗਾ ਲਾਹੌਰ।
ਹਾਂ, ਪਰ ਲਾਹੌਰ।
ਐ ਤਾਂ ਲੋਕ ਤੁਰ ਕੇ ਆ ਜਾਂਦੇ ਸੀ।
ਤੇ ਆਪਣਾ ਉਧਰ ਕਿਹੜਾ ਪਿੰਡ ਸੀ ਲਾਹੌਰ 'ਚ?
ਉਧਰ ਸੀਗਾ, ਤੈਨੂੰ ਮੈਂ ਦੱਸਦਾ, ਹੁਣ ਮੇਰੇ ਦਿਮਾਗ ਚੋਂ ਨਿਕਲ ਜਾਂਦਾ।
ਪਤਾ ਨਹੀਂ।
ਸਰਗੋਧਾ। ਸਰਗੋਧਾ।
ਸਰਗੋਧਾ।
57 ਚੱਕ।
57 ਚੱਕ ਹੈ। ਸਰਗੋਧਾ ਜ਼ਿਲ੍ਹਾ ਹੋਊ। ਉਹ ਲਾਹੌਰ ਤਾਂ ਪਿਆ, ਅਟਾਰੀ ਬਾਰਡਰ ਤੋਂ ਤਾਂ 15 ਕਿਲੋਮੀਟਰ ਹੈ ਸਾਰਾ। ਆ ਗਿਆ ਪਿੰਡ ਮਾਣੂਕੇ। ਆਹ ਪੈਲਸ 'ਚ ਵੀ ਬਹੁਤ ਵਿਆਹ ਦੇਖੇ ਆ ਨੱਤ ਵਾਲੇ 'ਚ।
ਮੈਂ ਵੀ ਦੇਖਿਆ ਸੀ।
ਚਾਅ ਚੜ੍ਹ ਗਿਆ ਨਾ ਪਿੰਡ ਆ ਕੇ ਕਰਕੇ ਆਪਦੇ। ਸ਼ੇਕ ਇਹ ਹੱਸਦੀ ਆ। ਆ ਜਾ। ਪ੍ਰੋਗਰਾਮ ਚੱਲੇ ਨੂੰ ਵਾਹਵਾ ਦਿਨ ਹੋ ਗਏ ਨਾ ਹੁਣ, ਤਾਂ ਉਧਰ ਗਈ ਸੀਗੀ। ਚਲੋ ਵੀ ਆ ਗਿਆ ਪਿੰਡ। ਗਿਆ ਵਿਆ ਵੀ ਪੱਠਿਆਂ ਨੂੰ ਚੋਬਰ ਉਹ ਤਾਂ। ਨਹੀਂ, ਇਹ ਰੇਹੜੀ ਤਾਂ ਅੰਦਰ ਹੀ ਖੜੀ ਆ ਤੁਹਾਡੀ।
ਅੰਦਰ ਹੀ ਖੜੀ ਆ।
ਉਹ ਖੜਾ ਜੌਂਡੀਅਰ ਵੀ। ਚਲੋ ਕਰਾਂ ਲਾਓ ਉਤਰੋ। ਕੀ ਕਹਿਣਾ ਹੁੰਦਾ? ਆ ਗਈ ਮੇਰੀ, ਕੀ ਕਹਿਣਾ ਹੁੰਦਾ? ਨਿਹਾਲੋ। ਨਿਹਾਲੋ, ਉਦਣ ਜਦੋਂ ਆਥਣੇ ਆਏ, ਜਦੋਂ ਪਹਿਲਾਂ ਦੁਪਹਿਰੇ ਗਏ, ਉਦੋਂ ਤਾਂ ਚੇਤੇ ਨਹੀਂ ਜਦੋਂ ਹੱਥ ਐ ਨਿਹਾਲੋ ਆ ਗਈ ਮੇਰੀ ਨਿਹਾਲੋ। ਚੱਲ ਕਰਾਂ ਨਿਹਾਲ ਕੁਰੇ ਫਿਰ ਉੱਤਰ।
ਆ ਲੈ ਲਓ ਕੁਛ।
ਨਹੀਂ, ਹੁਣ ਤਾਂ ਕਹਿ
ਓਕੇ ਜੀ, ਸਤਿ ਸ੍ਰੀ ਅਕਾਲ। ਤਾਂ ਯਾਰ ਤੇਰੇ ਗੇੜੇ ਮਰਾਊਗਾ ਇਹ। ਹੁਣ ਤਾਂ ਡੀਲਰ, ਹਾਂ, ਹੁਣ ਤਾਂ ਡੀਲਰ ਬਣਾ ਲੈਣਾ ਤੈਨੂੰ ਨਾਲ। ਚੰਗਾ ਜਾਨੇ ਕੁੱਕੜਾਂ ਦਾ ਸਰਦਾਰ।
ਕੱਲ੍ਹ ਨੂੰ ਠੀਕ ਨਾ ਰਹੀ, ਬਸ ਦਾਖਲ ਹੀ ਕਰਾ ਦੀ ਜਸ਼ਨ।
ਆਹੋ, ਪਰਸੋਂ ਨੂੰ ਕਰਾ ਦਿਓ, ਸਹੀ ਗੱਲ ਆ।
ਤੇ ਪੰਜਾਂ ਦਿਨਾਂ ਨੂੰ ਲਿਆ।
ਤੇ ਦੇਖ ਲਾਂਗੇ। ਸਾਰੇ ਤਾਂ ਉੱਥੇ ਹੀ ਹੁੰਦੇ ਆ, ਦਾਖਲ ਕਰਾ ਦਿਆਂਗੇ।
ਫਿਰ ਚੰਗਾ।